ਹੋ ਤਕੜੇ ਦੀ ਸੋਚ ਮਾੜੀ ਤੇ ਮਾੜੇ ਦੀ ਸਪੋਰਟ ਮਾੜੀ, ਰਸਤੇ 'ਚ ਰੋਕ ਮਾੜੀ, ਗੁੱਸਾ ਨਾ ਕਰੇ ਤਾਂ ਸੱਚ ਵੀ ਸੁਣਾ ਦਿਆਂ। ਤਕੜਾ ਤਾਂ ਸੋਚਦਾ ਹੈ ਹਰ ਵੇਲੇ ਮਾੜੇ ਬਾਰੇ, ਕਿਤੇ ਮਿਲ ਜਾਵੇ ਮੌਕਾ ਵੱਟ ਗਾਂਹ ਮੈਂ ਟਪਾ ਦਿਆਂ। ਇੱਕ ਕਿੱਲਾ ਪੁੱਤ ਨੂੰ ਮੈਂ ਹੋਰ ਵੀ ਬਣਾ ਦਿਆਂ। ਦਰਾਣੀਆਂ ਜਠਾਣੀਆਂ 'ਚ ਪੈ ਜੇ ਜੇ ਫਰਕ, ਫਿਰ ਅੱਡੋ ਅੱਡੀ ਚੁੱਲ੍ਹੇ ਬਣ ਜਾਣ ਬਈ। ਬਣ ਜਾਂਦਾ ਰਾਹ ਵੀ ਸ਼ਰੀਕ ਘਰੇ ਆਉਣ ਨੂੰ, ਅੱਡੋ ਅੱਡੀ ਭਿੱਤੀਆਂ ਪੜਾਣ ਬਈ। ਤੂੰ ਤਾਂ ਬਹੁਤ ਚੰਗੀ, ਤੁਹਾਡੀ ਦੂਜੀ ਬਹੁਤ ਮਾੜੀ, ਇੰਨਾ ਕਹਿ ਕੇ ਖਾਣ ਪੀਣ ਵੀ ਬਣਾ ਲਿਆ। ਉਹ ਮੇਰੇ ਵਾਲਾ ਭੈਣੇ ਮੇਰੇ ਬੋਲਦਾ ਸੀ ਮੂਹਰੇ, ਮੈਂ ਤਾਂ ਝਿੜਕ ਕੇ ਅੱਗੇ ਉਹਨੂੰ ਲਾ ਲਿਆ, ਘੂਰ ਕੇ ਸੀ ਅੱਗੇ ਉਹਨੂੰ ਲਾ ਲਿਆ। ਓ ਬਚ ਜਾ ਕਮੀਰ ਸਿੰਘਾ, ਬਹੁਤ ਹੈ ਹਾਲਾਤ ਮਾੜੇ, ਬਹੁਤ ਸੋਹਣਾ ਤੇਰਾ ਪਰਿਵਾਰ ਓਏ। ਮਾੜੀ ਜੇ ਜਨਾਨੀ ਨਾਲ ਕਰ ਲਈ ਤੂੰ ਬੋਲ ਬਾਣੀ, ਲੁੱਟ ਕੇ ਵੀ ਖਾਜੂ ਘਰ ਬਾਰ ਓਏ। ਸਾਹਿਬ ਚੰਦ ਵਿੱਚ ਤੇਰਾ ਬੜਾ ਸਤਿਕਾਰ ਯਾਰਾ, ਤੇਰੇ ਹੀ ਪਿੰਡਾਂ ਦੇ ਮੈਨੂੰ ਕਹਿਣ ਬਈ। ਇੱਕ ਦੂਜੇ ਨਾਲ ਤਾਂ ਬਣਾਈ ਬੈਠੇ ਪਿਆਰ, ਸਾਰੇ ਰਲ ਮਿਲ ਸੱਥਾਂ ਵਿੱਚ ਬਹਿਣ ਬਈ, ਸਾਰੇ ਰਲ ਮਿਲ ਸੱਥਾਂ ਵਿੱਚ ਬਹਿਣ ਬਈ। ਮਿੱਤਰੋ, ਇਹ ਸੱਚ ਦੀ ਗੱਲ ਆ, ਸੋਚ ਦੀ ਗੱਲ ਹੈਗੀ ਆ, ਸੋਚ ਮਾੜੀ ਆ, ਆਦਮੀ ਦੀ ਬਦਲੀ ਪਈ ਆ। ਕਈ ਵਾਰੀ ਵਾਧ ਘਾਟ ਹੋ ਗਈ ਤਾਂ ਮਾਫ ਕਰਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।